ਲਈ ਜੀਨਗਰ ਸਮਾਜ ਹੈ ਜੀ। ਜੀਨਗਰ ਸਮਾਜ ਦਾ ਜਿਹੜਾ ਹੈ, ਇਹ ਰਾਜਸਥਾਨ ਤੋਂ ਇੱਥੇ ਸ਼ਿਫਟ ਹੋਏ ਸੀਗੇ ਤੇ ਇਸ ਸਮਾਜ ਦੇ ਵਿੱਚ ਜਿਹੜਾ ਜੁੱਤੀ ਦਾ ਕੰਮ ਜਿਹੜਾ ਹੈ, ਉਹ ਪੂਰੀ ਦੁਨੀਆ 'ਚ ਮਸ਼ਹੂਰ ਹੈ। ਇਕੱਲੇ ਪਟਿਆਲਾ ਤੇ ਮਤਲਬ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜੁੱਤੀ ਦਾ ਕੰਮ ਹੈ ਜੋ ਉਹ ਜੀਨਗਰ ਸਮਾਜ ਉਹਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਨੇ। ਅੱਜ ਕੀ ਸੀਗਾ, ਇਹਨਾਂ ਦੇ ਬੱਚਿਆਂ ਵਾਸਤੇ ਅਸੀਂ ਇੱਕ ਲਾਇਬ੍ਰੇਰੀ ਜਿਹੜੀ ਹੈ, ਕੰਪਿਊਟਰਾਈਜ਼ਡ ਲਾਇਬ੍ਰੇਰੀ ਓਪਨ ਕੀਤੀ ਹੈ ਜੀ। ਇਹ ਸਾਰੀ ਡੋਨੇਸ਼ਨ ਤੇ ਬੇਸਡ ਹੈ। ਕੱਲਾ ਮੈਂ ਡੋਨੇਸ਼ਨ ਨਹੀਂ ਦਿੱਤੀ, ਬਹੁਤ ਲੋਕ ਆ ਉਰੇ ਸਮਾਜ ਦੇ ਬੰਦੇ ਆ ਸਾਡੇ, ਜਿਨ੍ਹਾਂ ਨੇ ਪੈਸਾ ਲਾ ਕੇ ਅੱਜ ਇੱਕ ਉਰੇ ਲਾਇਬ੍ਰੇਰੀ ਬਣਾਈ ਹੈ ਜੀ। ਕੰਪਿਊਟਰਸ ਰੱਖੇ ਆ, ਵੀਹ ਤੋਂ ਜ਼ਿਆਦਾ ਕੰਪਿਊਟਰ ਹੈਗੇ ਸਾਡੇ ਕੋਲੇ ਤੇ ਸਾਡੇ ਕੋਲ ਜਿਹੜੇ ਸਮਾਜ ਦੇ ਹੀ ਟੀਚਰ ਆ, ਜਿਹੜੇ ਬੱਚੇ ਪੜ੍ਹ ਲਿਖ ਗਏ ਆ, ਉਹ ਛੋਟੇ ਬੱਚਿਆਂ ਨੂੰ ਪੜ੍ਹਾਉਣਗੇ। ਇਹ ਸਾਰਾ ਕੁਝ ਮੁਫਤ ਹੈ ਜੀ, ਕੋਈ ਫੀਸ ਨਹੀਂ ਲਈ ਜਾਊਗੀ। ਇਹ ਸਾਰਾ ਜਿਹੜਾ ਹੈਗਾ, ਇਹ ਰਕੇਸ਼ ਜੋਇਆ ਜੀ ਸਾਡੇ ਪ੍ਰਧਾਨ ਹੈ ਜੀ ਉਹਨਾਂ ਦੇ ਕਮੇਟੀ ਦੇ, ਜੀਨਗਰ ਸਮਾਜ ਦੇ ਮੌਜੂਦਾ ਪੁਰਾਣੇ ਪ੍ਰਧਾਨ ਸੀਗੇ, ਉਹ ਵੀ ਸਾਡੇ ਨਾਲ ਹੈ ਜੀ। ਦਿਆਰਾਮ ਜੀ ਨੇ ਜੀ, ਰਮੇਸ਼ ਜੀ ਹੈ ਜੀ, ਬਲਬੀਰ ਜੀ ਹੈਗੇ ਸਾਡੇ ਨਾਲ। ਇਹ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਲਾਇਬ੍ਰੇਰੀ ਦਾ ਉਦਘਾਟਨ ਹੋਇਆ। ਇਹ ਪਹਿਲੀ ਲਾਇਬ੍ਰੇਰੀ ਐਸੀ ਹੋਊਗੀ ਜੋ ਕਿਸੇ ਸਮਾਜ ਨੇ ਆਪਣੇ ਬੱਚਿਆਂ ਵਾਸਤੇ ਕੰਪਿਊਟਰਾਈਜ਼ਡ ਬਣਾ ਕੇ ਦਿੱਤੀ।
ਸੁਮੇਧ ਜੀ, ਲੱਗਦਾ ਨਹੀਂ ਕਿ ਜਿਹੜਾ ਇਹ ਕੰਮ ਹੈਗਾ ਸਰਕਾਰ ਦਾ ਕੰਮ ਸੀ, ਅੱਜ ਤੁਸੀਂ ਸਾਰਿਆਂ ਨੇ ਸਹਿਯੋਗ ਨਾਲ ਇਹ ਕੰਮ ਸਿਰੇ ਚਾੜਿਆ, ਇਹ ਸਰਕਾਰ ਦਾ ਕਿੱਥੇ ਨਾ ਕਿੱਥੇ ਨਲਾਇਕੀ ਹੈ?
ਨਹੀਂ, ਮੈਂ ਕਿਸੇ ਨੂੰ ਭ- ਭੰਡਣਾ ਨਹੀਂ ਚਾਹੁੰਦਾ ਜੀ। ਇਹ ਖੁਸ਼ੀ ਦਾ ਦਿਨ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਸਾਰੇ ਹੀ ਆਪਣੇ ਐ। ਮੈਂ ਇੱਕ ਗੱਲ ਜਾਣਦਾ, ਜਦੋਂ ਇੱਥੋਂ ਪੜ੍ਹ ਕੇ ਪਹਿਲਾ ਬੱਚਾ ਕਿਤੇ ਸਰਕਾਰੀ ਨੌਕਰੀ ਲੱਗੂਗਾ ਨਾ, ਕਾਮਯਾਬੀ ਉਦੋਂ ਮਿਲੂਗੀ।
ਨਹੀਂ, ਸਮਾਜ ਦੇ ਬੱਚੇ ਦੀ ਗੱਲ ਹੈ ਵੀ ਹੋਰ ਵੀ ਸਮਾਜ ਦੇ ਬੱਚੇ ਆ ਗਏ, ਕੰਪਿਊਟਰ ਸਿੱਖਣ ਦੇ ਬੱਚੇ ਆ ਗਏ।
ਸਹੀ ਹੈ। ਹਾਂ। ਮੈਂ ਕੋਈ ਵੀ ਆ ਸਕਦਾ ਜੀ ਉਰੇ, ਐਸੀ ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਹੋਰ ਬੱਚੇ ਆਉਂਦੇ ਆ, ਸਾਡੇ ਵੱਲੋਂ welcome ਹੈ। ਬੱਚਿਆਂ ਦਾ ਕੋਈ ਸਮਾਜ ਨਹੀਂ ਹੁੰਦਾ, ਹੈ ਨਾ? ਇਹ ਤਾਂ ਸਮਾਜ ਬਣਿਆ ਭਲਾਈ ਕਰਨ ਵਾਸਤੇ, ਕਿਸੇ ਨੂੰ ਰੋਕਣ ਵਾਸਤੇ ਨਹੀਂ ਬਣੇ। ਜੀਨਗਰ ਸਮਾਜ ਹਰ ਸਮਾਜ ਨੂੰ ਜਿਹੜਾ ਹੈਗਾ ਐਕਸੈਪਟ ਕਰਦਾ, welcome ਕਰਦਾ। ਕੋਈ ਬੱਚਾ ਜਿਹੜਾ ਉਰੇ ਪੜ੍ਹਨਾ ਵੀ ਚਾਹਵੇ, ਅਸੀਂ ਮਨਾ ਨਹੀਂ ਕਰਾਂਗੇ।
ਸੁਮੇਧ ਜੀ, ਕਿੰਨੇ ਅੱਜ ਕੰਪਿਊਟਰ ਉਰੇ ਇੰਸਟਾਲ ਕੀਤੇ ਗਏ, ਉਹਦੇ ਬਾਰੇ ਜਾਣਕਾਰੀ ਦੇ ਦਿਓ ਇੱਕ ਵਾਰੀ।
ਵੀਹ ਤੋਂ ਜ਼ਿਆਦਾ ਕੰਪਿਊਟਰ ਹੈ ਜੀ।
ਜੀ।
ਬਾਈ ਹੈ ਜਾਂ ਸਤਾਈ ਹੈ ਸਮਥਿੰਗ, ਠੀਕ ਹੈ। ਕੰਪਿਊਟਰ ਆਲਰੇਡੀ ਇੰਸਟਾਲ ਹੋ ਚੁੱਕੇ ਹੈ, ਵਰਕਿੰਗ ਹੈ, ਇੰਟਰਨੈਟ ਹੈ।
ਜੀ।
ਇਹ ਏਅਰ ਕੰਡੀਸ਼ਨ ਹੈ ਜੀ ਕਮਰਾ, ਪੂਰਾ ਸਫਾਈ ਦਾ ਧਿਆਨ ਹੈ ਤੇ ਮੈਂ ਬੁੱਕਸ ਵੀ ਡੋਨੇਟ ਕਰ ਰਿਹਾ ਜੀ।
ਜੀ। ਜੀ।
ਬੁੱਕਸ ਵੀ ਡੋਨੇਟ ਕਰ ਰਿਹਾ ਤੇ ਸਭ ਤੋਂ ਵੱਡੀ ਤੇ ਆਖਰੀ ਗੱਲ ਉਹ ਇਹ ਹੈ ਵੀ ਹਫਤੇ ਦੇ ਵਿੱਚ ਜਾਂ ਦਸ ਦਿਨਾਂ ਦੇ ਵਿੱਚ ਇੱਕ ਦਿਨ, ਮਹੀਨੇ 'ਚ ਤਿੰਨ ਵਾਰੀ ਮੈਂ ਆਪ ਆ ਕੇ ਇੱਥੇ ਪੜਾਉਂਗਾ।
ਜੀ।
ਮੈਂ ਜੀ ਰਾਕੇਸ਼ ਕੁਮਾਰ ਜੋਈਆ, ਪ੍ਰਧਾਨ ਸ਼੍ਰੀ ਰਾਮਦੇਵ ਜੀਨਗਰ ਸਭਾ, ਪਟਿਆਲਾ।
ਜੀ।
ਇਹ ਸਾਡੇ ਬਜ਼ੁਰਗਾਂ ਦਾ ਸੁਪਨਾ ਸੀ ਇੱਕ ਲਾਇਬ੍ਰੇਰੀ। ਕਾਫੀ- ਅਸੀਂ ਤੀਹ ਚਾਲੀ ਸਾਲਾਂ ਤੋਂ ਸੋਚ ਰਹੇ ਸੀ ਵੀ ਲਾਇਬ੍ਰੇਰੀ ਬਣਾਈਏ, ਲਾਇਬ੍ਰੇਰੀ ਬਣਾਈਏ। ਪਹਿਲਾਂ ਪੜ੍ਹਨ ਲਈ ਲਾਇਬ੍ਰੇਰੀ ਚਾਹੀਦੀ ਸੀ, ਹੁਣ ਡਿਜੀਟਲ ਜ਼ਮਾਨਾ ਆ ਗਿਆ, ਕੰਪਿਊਟਰ ਲਾਇਬ੍ਰੇਰੀ। ਜਦੋਂ ਮੈਂ ਜਿੱਤ ਗਿਆ ਤਾਂ ਮੈਂ ਇੱਕ ਘੋਸ਼ਣਾ ਕੀਤੀ ਸੀ ਮੈਂ ਕਿ ਜਲਦੀ ਜਲਦੀ ਤਿੰਨ ਚਾਰ ਕੰਪਿਊਟਰ ਦੀ ਮੈਂ ਡਿਜੀਟਲ ਲਾਇਬ੍ਰੇਰੀ ਤਿਆਰ ਕਰਾਂਗਾ ਫਿਰ ਉਹਦੇ ਬਾਅਦ ਸਾਡੇ ਦਾਨੀ ਸੱਜਣ ਨਾਲ ਗੱਲ ਹੋਈ, ਫਿਰ ਸਮੀਰ ਜੀ ਮਿਲੇ ਸਾਨੂੰ।
ਜੀ।
ਅਸੀਂ ਸਮੀਰ ਜੀ ਅੱਗੇ ਗੱਲ ਰੱਖੀ, ਮੈਂ ਸਰ, ਸਾਡਾ ਇੱਕ ਸੁਪਨਾ ਹੈ। ਇਹ ਕਹਿੰਦਾ, ਬੋਲੋ ਕਿੰਨਾ ਡੋਨੇਸ਼ਨ ਚਾਹੀਦਾ ਹੈ? ਮੈਂ ਕਿਹਾ ਜ਼ਿਆਦਾ ਨਹੀਂ, ਤੁਸੀਂ ਕਿੰਨਾ ਕਰ ਸਕਦੇ ਹੋ? ਕਿ ਤੁਸੀਂ ਹੁਕਮ ਕਰੋ। ਸਾਡੇ ਮੂੰਹ ਤੋਂ ਵੀ ਪੰਜ ਹੀ ਨਿਕਲਿਆ। ਇਹਨਾਂ ਨੇ ਕਿਹਾ ਓਕੇ, ਉਸ ਟਾਈਮ ਹੀ ਓਕੇ। ਬਾਈ ਹੈਂਡ ਉਹਨਾਂ ਨੇ ਕੈਸ਼ ਸਾਨੂੰ ਫੜਾ ਰਹੇ ਸੀ। ਮੈਂ ਕਿਹਾ ਕੈਸ਼ ਨਹੀਂ ਲੈਣਾ, ਅਸੀਂ ਚੈੱਕ ਲਿਆਓ, ਤੁਸੀਂ ਸਭਾ 'ਚ ਆਓ, ਤੁਹਾਡਾ ਮਾਨ ਸਨਮਾਨ। ਉਸ ਦਿਨ ਤੋਂ ਬਾਅਦ ਇਹ ਰੈਗੂਲਰ ਹੈ ਜੀ।
ਕਿੰਨੀ ਅਮਾਉਂਟ ਸੀ?
ਪੰਜ ਲੱਖ, ਪੰਜ ਲੱਖ ਇੱਕ ਰੁਪਏ ਇਹਨਾਂ ਨੇ ਆਪਣੀ ਅਮਾਉਂਟ, ਇਹਨਾਂ ਤੋਂ ਜ਼ਿਆਦਾ ਕਹੇ ਸੀ, ਅਸੀਂ ਕਹੇ ਵੀ ਠੀਕ ਹੈ। ਉਹਦੇ ਬਾਅਦ ਸਾਡੇ ਸਮਾਜ ਦੇ ਦਾਨੀ ਸੱਜਣ ਹੈ, ਉਹਨਾਂ ਨੇ ਵੀ ਸਾਨੂੰ ਖੁੱਲ੍ਹ ਕੇ ਦਾਨ ਦਿੱਤਾ। ਅੱਜ ਇਹ ਕੰਪਿਊਟਰ ਲਾਇਬ੍ਰੇਰੀ ਬਿਲਕੁਲ ਓਕੇ ਹੈ। ਚਾਰ ਬੁੱਕ ਰੈਂਕਾਂ ਹੈ, ਪੱਚੀ ਤੀਹ ਕੁਰਸੀਆਂ ਹੈ, ਵੀਹ ਆਪਣੇ ਕੰਪਿਊਟਰ ਟੇਬਲ ਹੈ, ਦਸ ਸਟੱਡੀ ਟੇਬਲ ਹੈ ਜੀ।
ਜੀ, ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।